ਕਸਬਾ ਅਮਰਕੋਟ ਵਿਖੇ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਬੈਂਕ ਦੇ ਅਧਿਕਾਰੀ ਥਾਣਾ ਵਲਟੋਹਾ ਪੁਲਿਸ ਨੂੰ ਨਾਲ ਲੈ ਕੇ ਘਰ ਦੀ ਕੁਰਕੀ ਕਰਨ ਆ ਗਏ, ਜਿਸ ਤੋਂ ਬਾਅਦ ਉੱਥੇ ਮੌਕੇ ਤੇ ਮੌਜੂਦ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਪੁਲਿਸ ਅਤੇ ਬੈਂਕ ਅਧਿਕਾਰੀਆਂ ਨੂੰ ਗਲੀ ਦੇ ਨਜ਼ਦੀਕ ਰੋਕ ਕੇ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਬੈਂਕ ਦੇ ਅਧਿਕਾਰੀਆਂ ਅਤੇ ਥਾਣਾ ਵਲਟੋਹਾ ਪੁਲਿਸ ਤੇ ਕਿਸਾਨ ਜਥੇਬੰਦੀਆਂ ਆਹਮੋ ਸਾਹਮਣੇ ਹੋ ਗਈਆਂ, ਜਿਸ ਤੋਂ ਬਾਅਦ ਘਰ ਦੀ ਕੁਰਕੀ ਕਰਨ ਆਏ ਬੈਂਕ ਦੇ ਅਧਿਕਾਰੀਆਂ ਅਤੇ ਥਾਣਾ ਵਲਟੋਹਾ ਪੁਲਿਸ ਨੂੰ ਕਿਸਾਨਾਂ ਦੇ ਭਾਰੀ ਵਿਰੋਧ ਦਾ ਸਾਹਮਣਾ ਕਰਦੇ ਹੋਏ ਬੇਰੰਗ ਵਾਪਸ ਮੁੜਨਾ ਪਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਦੱਸਿਆ ਕਿ ਅਮਰਕੋਟ ਦੇ ਵਸਨੀਕ ਆੜ੍ਹਤੀਏ ਪੱਟੂ ਸ਼ਾਹ, ਜੋ ਕਿ ਕਾਫੀ ਸਮੇਂ ਤੋਂ ਆੜ੍ਹਤ ਕਰਦਾ ਸੀ ਅਤੇ ਨੋਟਬੰਦੀ ਤੇ ਲੋਕਡਾਊਨ ਦੇ ਵਿੱਚ ਉਹਨਾਂ ਦੀ ਆੜ੍ਹਤ ਫੇਲ ਹੋ ਗਈ ਅਤੇ ਕਾਫੀ ਜ਼ਿਆਦਾ ਘਾਟਾ ਪੈ ਗਿਆ, ਪਰ ਫਿਰ ਵੀ ਪੱਟੂ ਸ਼ਾਹ ਆਰਥਿਕ ਹਾਲਾਤ ਖਰਾਬ ਹੋਣ ਦੇ ਬਾਵਜੂਦ ਵੀ ਬੈਂਕ ਦਾ ਥੋੜ੍ਹਾ-ਥੋੜ੍ਹਾ ਕਰਕੇ ਕਰਜ਼ਾ ਮੋੜਦਾ ਰਿਹਾ ਸੀ, ਪਰ ਬੈਂਕ ਦੇ ਵੱਲੋਂ ਮੋੜਿਆ ਗਿਆ ਪੈਸਾ ਪੱਟੂ ਸ਼ਾਹ ਦੇ ਖਾਤੇ ਦੇ ਵਿੱਚ ਜਮ੍ਹਾਂ ਨਹੀਂ ਕੀਤਾ ਗਿਆ ਅਤੇ ਇਹ ਜਮ੍ਹਾਂ ਨਾ ਕੀਤੇ ਪੈਸੇ ਨੂੰ ਲੈ ਕੇ ਬੈਂਕ ਦੇ ਅਧਿਕਾਰੀਆਂ ਨੂੰ ਕਈ ਵਾਰ ਮਿਲਿਆ ਵੀ ਸੀ ਤੇ ਉਹਨਾਂ ਨੇ ਮੰਗ ਵੀ ਕੀਤੀ ਸੀ ਕਿ ਪੱਟੂ ਸ਼ਾਹ ਵੱਲ ਮੋੜਿਆ ਗਿਆ ਪੈਸਾ ਉਹਨਾਂ ਦੇ ਕਰਜ਼ੇ ਦੇ ਵਿੱਚ ਪਾਇਆ ਜਾਵੇ, ਪਰ ਬੈਂਕ ਦੇ ਅਧਿਕਾਰੀਆਂ ਨੇ ਉਹਨਾਂ ਦੀ ਕੋਈ ਵੀ ਗੱਲ ਨਹੀਂ ਸੁਣੀ। ਇਸ ਦੇ ਨਾਲ ਹੀ ਇਸ ਮੌਕੇ ਕਿਸਾਨ ਜਥੇਬੰਦੀਆਂ ਨੇ ਬੈਂਕ ਦੇ ਅਧਿਕਾਰੀਆਂ ਤੇ ਥਾਣਾ ਵਲਟੋਹਾ ਪੁਲਿਸ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇ ਘਰ ਦੀ ਕੁਰਕੀ ਕੀਤੀ ਗਈ ਤਾਂ ਕਿਸਾਨ ਜਥੇਬੰਦੀਆਂ ਇਸ ਦਾ ਵੱਡੇ ਪੱਧਰ ਤੇ ਵਿਰੋਧ ਕਰਨਗੀਆਂ। ਇਸ ਮੌਕੇ ਤੇ ਬੈਂਕ ਅਧਿਕਾਰੀਆਂ ਨੂੰ ਚੇਤਾਵਨੀ ਦਿੰਦੇ ਹੋਏ ਘਰ ਦੇ ਮਾਲਕ ਪੱਟੂ ਸ਼ਾਹ ਦੇ ਲੜਕੇ ਨੇ ਕਿਹਾ ਕਿ ਉਹਨਾਂ ਨੂੰ ਇਸੇ ਹੀ ਤਰ੍ਹਾਂ ਹਰਾਸਮੈਂਟ ਕੀਤਾ ਗਿਆ ਅਤੇ ਉਹ ਸਾਰਾ ਪਰਿਵਾਰ ਬੈਂਕ ਦੇ ਸਾਹਮਣੇ ਜ਼ਹਿਰੀਲੀ ਦਵਾਈ ਪੀ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਣਗੇ। ਇਸ ਮੌਕੇ ਜਦ ਘਰ ਦੀ ਕੁਰਕੀ ਕਰਨ ਆਏ ਬੈਂਕ ਦੇ ਅਧਿਕਾਰੀਆਂ ਅਤੇ ਥਾਣਾ ਵਲਟੋਹਾ ਦੇ SHO Harjeet Singh ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਕੈਮਰੇ ਤੋਂ ਬਚਦੇ ਹੋਏ ਦਿਖਾਈ ਦਿੱਤੇ ਅਤੇ ਕੁਝ ਵੀ ਬੋਲਣ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ।
ਇਹ ਹੈ ਜੀ ਕਿ ਇੱਕ ਹੀ ਸਾਡੇ ਕੋਲ ਮਕਾਨ ਆ ਜਿਹਦੇ 'ਚ ਅਸੀਂ ਰਹਿ ਰਹੇ ਹਾਂ ਤੇ ਬੈਂਕ ਵਾਲੇ ਕਹਿੰਦੇ ਕਿ ਸਾਡਾ ਲੋਨ ਆ ਤੇ ਸਾਡੇ ਲੋਨ ਦੇ ਪੈਸੇ ਤੁਹਾਡੇ ਫਾਦਰ ਸਾਹਿਬ ਨੇ ਨਹੀਂ ਦਿੱਤੇ। ਸਾਡੇ ਫਾਦਰ ਸਾਹਿਬ ਪਰ ਮਹੀਨੇ ਦਾ ਇਹਨਾਂ ਨੂੰ 25-30 ਹਜ਼ਾਰ ਰੁਪਈਆ ਮੋੜਦੇ ਰਹੇ। ਇਹਨਾਂ ਦੇ ਮੁਤਾਬਕ ਇਹ ਆ ਕਿ ਅਸੀਂ ਪੈਸੇ ਇਹਨਾਂ ਦੇ ਦਿੱਤੇ ਆ। ਬਾਕੀ ਅੱਜ ਦੀ ਸਥਿਤੀ ਦੇ ਹਿਸਾਬ ਨਾਲ ਮੇਰੇ ਫਾਦਰ ਸਾਹਿਬ ਦੀ ਕੰਡੀਸ਼ਨ ਇਹ ਹੈ ਕਿ ਸਾਨੂੰ ਕੋਈ ਸਮਾਂ ਦਿੱਤਾ ਜਾਵੇ। ਇਹ ਤਾਂ ਅੱਗੇ ਰਾਤ ਸੌਣ ਲੱਗਿਆ ਚਾਰ ਗੋਲੀਆਂ ਨੀਂਦ ਦੀਆਂ ਖਾਂਦੇ ਤੇ ਦਿਨੇ ਬਲੱਡ ਪ੍ਰੈਸ਼ਰ ਦੇ ਟੀਕੇ ਲਾ ਕੇ ਦਿਨ ਕੱਢਦੇ। ਇਸ ਤੋਂ ਬਾਅਦ ਜੇ ਪ੍ਰਸ਼ਾਸਨ ਵੱਲੋਂ ਜਾਂ ਬੈਂਕ ਵੱਲੋਂ ਸਾਡੇ ਪਰਿਵਾਰ ਨੂੰ ਤੰਗ ਕੀਤਾ ਗਿਆ ਤੇ ਸਾਰਾ ਪਰਿਵਾਰ ਸਮੇਤ ਬੱਚੇ ਮੈਂ ਲੈ ਕੇ ਬੈਂਕ ਅੱਗੇ ਬੈਠੂੰਗਾ ਤੇ ਜੇ ਇਹਨਾਂ ਵੱਲੋਂ ਹੱਦ ਪਾਰ ਕੀਤੀ ਗਈ ਤੇ ਉੱਤੇ ਕੁਛ ਖਾ ਕੇ ਬੈਂਕ ਦੇ ਸਾਹਮਣੇ ਹੀ ਜ਼ਹਿਰ ਖਾ ਕੇ ਮਰਾਂਗੇ।
ਇਹ ਇੱਕ ਆੜ੍ਹਤ ਦਾ ਬਿਜ਼ਨਸ ਕਰਦਾ ਸੀ ਪਹਿਲਾਂ। ਜਦੋਂ ਲੋਟਬੰਦੀ ਹੋਈ ਹੈ ਤੇ ਜਾਂ ਕਰੋਨਾ ਦੇ ਸੰਕਟ ਦੇ ਵਿੱਚ ਇਹਦਾ ਬਹੁਤ ਵੱਡਾ ਨੁਕਸਾਨ ਹੋਇਆ। ਇਹਨੇ ਵਿਚਾਰੇ ਨੇ ਕਿਤੇ ਲੋਨ ਲਿਆ ਥੋੜਾ ਬਹੁਤਾ ਤੇ ਜਿਹੜੀ ਇਹ ਬੈਂਕ ਵਾਲੇ ਮਹਿਕਮਾ ਹੈ, ਉਹ ਇਹ ਤੇ ਅੱਜ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਜਿੰਨੀਆਂ ਜਥੇਬੰਦੀਆਂ ਟੋਟਲ ਸਾਰੀਆਂ ਇਹ ਏਰੀਏ ਦੀਆਂ, ਬਾਰਡਰ ਬੈਲਟ ਦੀਆਂ, ਅਸੀਂ ਇਹ ਵੀਰ ਦੇ ਨਾਲ ਆ ਤੇ ਕਿਸੇ ਵੀ ਹਾਲਤ 'ਚ ਇਹ ਜਿਹੜਾ ਬੈਂਕ ਨੂੰ ਅਸੀਂ ਕਬਜ਼ਾ ਕਰਨ ਨਹੀਂ ਦਿਆਂਗੇ, ਕਿਉਂਕਿ ਸਰਕਾਰਾਂ ਦੀਆਂ ਗਲਤ ਨੀਤੀਆਂ, ਜੇ ਇਹ ਲੋਟਬੰਦੀ ਨਾ ਕਰਦੀ, ਇਹ ਵਿਚਾਰੇ ਦਾ ਗਰੀਬ ਦਾ ਨੁਕਸਾਨ ਨਾ ਹੁੰਦਾ ਤੇ ਅੱਜ ਇੱਥੋਂ ਤੱਕ ਇਹ ਗੱਲ ਨਹੀਂ ਪਹੁੰਚਣੀ। ਇਹ ਥੋੜੇ ਥੋੜੇ ਕਰਕੇ ਪੈਸੇ ਤਾਰਦਾ ਵੀ ਰਿਹਾ ਹੈ ਤੇ ਜਿਹੜੇ ਪੈਸੇ ਤਾਰਦਾ ਰਿਹਾ, ਇਹ ਬੈਂਕ ਵਾਲਿਆਂ ਜਮ੍ਹਾਂ ਨਹੀਂ ਕੀਤੇ।
ਕਿੰਨੀ ਰਕਮ ਸੀ ਟੋਟਲ ਤੇ ਕਿੰਨੀ ਰਕਮ ਤਾਰ ਚੁੱਕੇ ਨੇ ਹੁਣ ਤੱਕ?
ਇਹਦੀ ਰਕਮ ਸਾਨੂੰ ਇੰਨਾ ਪਤਾ ਲੱਗਾ ਵੀ 15 ਲੱਖ ਰੁਪਈਆ ਲੋਨ ਲਿਆ ਹੈ ਤੇ ਇਹ ਜਿਹੜੀ ਬੈਂਕ ਨੇ ਆ, ਇਹਨੂੰ ਦੋਹਰਾ ਦੋਹਰਾ ਲੋਨ ਕਰਕੇ ਇਹਨਾਂ ਨੇ ਇਹ ਤੋਂ ਵੱਢੀ ਲੈ ਕੇ ਪੈਸੇ ਕਾਫੀ ਪਹਿਲਾਂ ਬੈਂਕ ਵਾਲਿਆਂ ਵੱਢੀ ਵੀ ਲਈ ਹੈ ਤੇ ਬਾਕੀ ਪੈਸੇ ਇਹਦੇ ਨਾਲ ਡਬਲ ਪਾ ਕੇ ਤੇ ਹੁਣ ਜਿਹੜੀ ਹੈ ਇਹਦੀ ਕੁਰਕੀ ਕੀਤੀ ਹੈ ਜਾਂ ਇਹ ਬੈਂਕ ਜਿਹੜੀ ਇਹ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਅਸੀਂ ਕਿਸਾਨ ਜਥੇਬੰਦੀਆਂ ਜਿੰਨੀਆਂ ਵੀ ਹੈਗੀਆਂ ਇਹਦੇ ਨਾਲ ਖੜੀਆਂ ਵਾ, ਕਿਸੇ ਵੀ ਹਾਲਤ ਤੇ ਸਰਕਾਰ ਨੂੰ ਜਾਂ ਬੈਂਕ ਨੂੰ ਇਹ ਤੇ ਕਬਜ਼ਾ ਨਹੀਂ ਕਰਨ ਦੇਣਾ।
ਕਮੇਟੀ ਪੰਜਾਬ ਕੋਟਬੁੱਢਾ ਜੀ।
ਤੇ ਅੱਜ ਜਿਹੜਾ ਇਹ ਤੁਹਾਡੇ ਪੁਲਿਸ ਦੇ ਵਿੱਚ ਤੇ ਤੁਹਾਡੇ ਤਲਖੀ ਹੋਈ ਹੈ ਤੇ ਨਾਅਰੇਬਾਜ਼ੀ ਹੋਈ, ਕੀ ਮਸਲਾ ਕੀ ਹੈ ਜੀ ਇਹ?
ਇਹ ਜੀ ਸਾਡੇ ਇੱਥੇ ਸੁਰੇਸ਼ ਸ਼ਾਹ ਆ, ਭੱਟੂ ਸ਼ਾਹ ਜਿਹਨੂੰ ਕਹਿੰਦੇ ਆ, ਇਹ ਆੜ੍ਹਤ ਕਰਦੇ ਸੀ ਤੇ ਪਰ ਇਹ ਉਹ ਕਿਸੇ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਕਰਕੇ ਉਹ ਜਿਹੜੇ ਅਭੀ ਕਰਜ਼ਾ ਨਹੀਂ ਤਾਰ ਸਕੇ। ਹੁਣ ਜਿਹੜਾ ਵਾ ਉਹ ਅਸਲੋਂ ਡਾਊਨ ਹੋ ਗਿਆ ਤੇ ਉਹਦੇ ਵਿਚਾਰੇ ਨੂੰ ਅਟੈਕ ਹੋਣ ਡਿਆ ਵਾ, ਜੇ ਉਹ ਮਰ ਜਾਂਦਾ ਤੇ ਫਿਰ ਪੈਸਾ ਕਿੱਥੋਂ ਲੈਣਗੇ? ਤੇ ਬਾਕੀ ਦੂਜੀ ਜਿਹੜੀ ਗੱਲ ਆ, ਅਸੀਂ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਇਸ ਇਲਾਕੇ ਦੀਆਂ ਆ, ਬਾਰਡਰ ਏਰੀਆ ਦੀਆਂ, ਅਸੀਂ ਸਾਰੀਆਂ ਇੱਕ ਥਾਂ ਆ, ਉਹਦੇ ਨਾਲ ਆ। ਅਸੀਂ ਸਰਕਾਰ ਨੂੰ ਤੇ ਬੈਂਕ ਵਾਲਿਆਂ ਨੂੰ ਇਹ ਜਿਹੜਾ ਵਾ ਉਹਦਾ ਜਿਹੜੀ ਇਹ ਘਰ ਆ ਵੀ ਉਹ ਘਰ ਤੇ ਕਬਜ਼ਾ ਨਹੀਂ ਕਰਨ ਦਿਆਂਗੇ ਜੀ। ਭਾਵੇਂ ਸਾਨੂੰ ਕਿੰਨੀ ਵੀ ਲੜਾਈ ਲੜਨੀ ਪਏ, ਲੜ ਕੇ ਤੇ ਅਸੀਂ ਉਹਦੇ ਤੇ ਬਚਾਵਾਂਗੇ। ਬੱਚੇ ਕਿੱਥੇ ਰਹਿਣਗੇ ਜਿਹੜੇ ਛੋਟੇ ਛੋਟੇ ਆ?
ਤੇਜ਼ ਚੈਨਲ ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।